ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਪਾਣੀ ਦੀ ਬੂੰਦ ਜੇਕਰ ਤਵੇ 'ਤੇ ਗਿਰ ਜਾਂਦੀ ਹੈ ਤਾਂ ਗਾਇਬ ਹੋ ਜਾਂਦੀ ਹੈ। ਉਹੀ ਪਾਣੀ ਦੀ ਬੂੰਦ ਜੇ ਕਮਲ ਦੇ ਪੱਤੇ ਉੱਤੇ ਗਿਰ ਜਾਵੇ ਤਾਂ ਮੋਤੀ ਦੀ ਤਰ੍ਹਾਂ ਦਿਖਣ ਲੱਗਦੀ ਹੈ ਅਤੇ ਜੇ ਉਹੀ ਪਾਣੀ ਦੀ ਬੂੰਦ ਜੇਕਰ ਸਿੱਪੀ ਵਿੱਚ ਗਿਰ ਜਾਂਦੀ ਹੈ ਤਾਂ ਖੁਦ ਮੋਤੀ ਬਣ ਜਾਂਦੀ ਹੈ। ਪਾਣੀ ਦੀ ਬੂੰਦ ਉਹੀ ਹੈ, ਸਿਰਫ ਫਰਕ ਜੋ ਹੈ ਸੰਗਤ ਦਾ ਹੈ। ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਇੱਕ ਰਾਜੇ ਦੀ, ਜੋ ਬਹੁਤ ਗੁੱਸੇ ਵਾਲਾ ਸੀ, ਬਹੁਤ ਕ੍ਰੋਧੀ ਸੁਭਾਅ ਦਾ ਸੀ। ਆਪਣੇ ਸੈਨਿਕਾਂ ਦੇ ਨਾਲ ਜੰਗਲ ਵਿੱਚ ਸ਼ਿਕਾਰ 'ਤੇ ਨਿਕਲਿਆ ਹੋਇਆ ਸੀ ਅਤੇ ਸੈਨਿਕ ਜੋ ਸਨ ਸ਼ਿਕਾਰ ਨੂੰ ਖੋ ਚੁੱਕੇ ਸਨ, ਜਾਣੀ ਕਿ ਸ਼ਿਕਾਰ ਜੋ ਸੀ ਉਹਨਾਂ ਦੀ ਪਹੁੰਚ ਤੋਂ ਦੂਰ ਭੱਜ ਗਿਆ ਸੀ। ਇਸ ਗੱਲ 'ਤੇ ਰਾਜਾ ਬਹੁਤ ਗੁੱਸਾ ਹੋਇਆ ਕਿ ਤੁਸੀਂ ਭਟਕ ਗਏ ਅਤੇ ਤੁਸੀਂ ਸ਼ਿਕਾਰ ਨੂੰ ਜਾਣ ਦਿੱਤਾ, ਇੰਨਾ ਵਧੀਆ ਸ਼ਿਕਾਰ ਸਾਨੂੰ ਮਿਲਿਆ ਸੀ ਅਤੇ ਉਹ ਜਾਨਵਰ ਹੁਣ ਨਿਕਲ ਗਿਆ। ਬਹੁਤ ਗੁੱਸਾ ਕਰਨ ਲੱਗਿਆ ਰਾਜਾ। ਇੰਨਾ ਗੁੱਸਾ ਕਰਨ ਲੱਗਾ ਕਿ ਸੈਨਿਕਾਂ ਨੂੰ ਕਿਹਾ ਕਿ ਤੁਸੀਂ ਜਾਓ ਵਾਪਸ ਰਾਜ ਵਿੱਚ ਤੇ ਇਹ ਮੇਰਾ ਘੋੜਾ ਵੀ ਲੈ ਜਾਓ ਅਤੇ ਮੈਂ ਪੈਦਲ ਆਵਾਂਗਾ। ਸੈਨਿਕਾਂ ਨੇ ਕਿਹਾ, ਮਹਾਰਾਜ, ਕਿਵੇਂ ਆਉਂਗੇ ਜੰਗਲ ਵਿੱਚੋਂ ਤੁਸੀਂ, ਰਸਤਾ ਭਟਕ ਜਾਵੋਗੇ। ਪਰ ਰਾਜਾ ਗੁੱਸੇ ਵਿੱਚ ਸੀ, ਕ੍ਰੋਧ ਵਿੱਚ ਇਨਸਾਨ ਕੁਝ ਵੀ ਕਹਿ ਦਿੰਦਾ ਹੈ। ਉਸਨੇ ਕਿਹਾ, ਮੈਨੂੰ ਚਾਹੀਦਾ ਹੀ ਨਹੀਂ ਹੈ, ਮੈਂ ਤੁਹਾਡੇ ਨਾਲ ਨਹੀਂ ਜਾਵਾਂਗਾ ਤੇ ਇਸ ਘੋੜੇ 'ਤੇ ਵੀ ਨਹੀਂ ਜਾਵਾਂਗਾ। ਇਸ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਜਿੱਧਰ ਜਾਣਾ ਸੀ, ਉਸ ਸ਼ਿਕਾਰ ਦਾ ਪਿੱਛਾ ਕਰਨਾ ਸੀ, ਇਹ ਉਸ ਰਫ਼ਤਾਰ ਨਾਲ ਨਹੀਂ ਦੌੜਿਆ। ਭੇਜ ਦਿੱਤਾ ਸਭ ਨੂੰ ਵਾਪਸ। ਰਾਜਾ ਹੁਣ ਇਕੱਲਾ ਪੈਦਲ ਆਉਣ ਲੱਗਾ। ਧਨੁਸ਼ ਬਾਣ ਉਸਨੇ ਆਪਣੇ ਨਾਲ ਲਏ ਹੋਏ ਸਨ, ਕਿਉਂਕਿ ਸੁਰੱਖਿਆ ਤਾਂ ਚਾਹੀਦੀ ਹੈ। ਉਹ ਚੱਲ ਰਿਹਾ ਸੀ ਜੰਗਲ ਵਿੱਚ ਤਾਂ ਥਕਾਨ ਹੋਣ ਲੱਗੀ, ਬਹੁਤ ਦੇਰ ਤੋਂ ਪੈਦਲ ਚੱਲ ਰਿਹਾ ਸੀ ਤਾਂ ਇੱਕ ਵਿਸ਼ਾਲ ਦਰਖਤ ਦੇ ਨੀਚੇ ਜਾ ਕੇ ਆਰਾਮ ਕਰਨ ਲੱਗਿਆ। ਰਾਜਾ ਥੋੜ੍ਹੀ ਦੇਰ ਆਰਾਮ ਕਰਨ ਬੈਠਿਆ ਸੀ, ਪਰ ਨੀਂਦ ਆ ਗਈ, ਗਹਿਰੀ ਨੀਂਦ ਆ ਗਈ। ਦੁਪਹਿਰ ਦਾ ਸਮਾਂ ਸੀ। ਉਸ ਵਿਸ਼ਾਲ ਦਰਖਤ ਦੀ ਜੋ ਟਾਹਣੀ ਸੀ, ਉਸ 'ਤੇ ਇੱਕ ਕਾਂ ਆ ਕੇ ਬੈਠ ਗਿਆ ਅਤੇ ਥੋੜ੍ਹੀ ਦੇਰ ਬਾਅਦ ਕਾਂ ਨੇ ਬਿੱਠ ਕਰ ਦਿੱਤੀ। ਜੋ ਬਿੱਠ ਸੀ ਰਾਜੇ ਦੇ ਕੱਪੜਿਆਂ 'ਤੇ ਆ ਕੇ ਗਿਰ ਗਈ। ਰਾਜੇ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ। ਥੋੜ੍ਹੀ ਦੇਰ ਬਾਅਦ ਕਾਂ ਉੱਡ ਕੇ ਚਲਾ ਗਿਆ ਅਤੇ ਕਮਾਲ ਦੇਖੋ ਇਹ ਹੋਇਆ, ਉਸੇ ਟਾਹਲੀ ਉੱਤੇ ਆ ਕੇ ਕੁਝ ਦੇਰ ਬਾਅਦ ਇੱਕ ਹੰਸ ਬੈਠ ਗਿਆ। ਹੰਸ ਜਦੋਂ ਆ ਕੇ ਬੈਠਿਆ ਤਾਂ ਹੰਸ ਵੀ ਥੋੜ੍ਹੀ ਦੇਰ ਆਰਾਮ ਕਰਨ ਲੱਗਿਆ। ਸ਼ਾਮ ਹੋਣ ਵਾਲੀ ਸੀ ਅਤੇ ਇਸ ਵਿੱਚ ਰਾਜੇ ਦੀ ਨੀਂਦ ਖੁੱਲ੍ਹ ਗਈ। ਤਾਂ ਰਾਜੇ ਨੇ ਦੇਖਿਆ ਉਸਦੇ ਕੱਪੜੇ ਗੰਦੇ ਹੋ ਚੁੱਕੇ ਹਨ। ਤਾਂ ਉਸਨੇ ਹੋਰ ਕੁਝ ਨਹੀਂ ਦੇਖਿਆ, ਸਭ ਤੋਂ ਪਹਿਲਾਂ ਉੱਪਰ ਦੇਖਿਆ ਤਾਂ ਹੰਸ ਦਿਖਾਈ ਦਿੱਤਾ। ਤਾਂ ਬਿਨਾਂ ਦੇਰੀ ਕੀਤੇ ਉਸਨੇ ਇੱਕ ਤਿੱਖਾ ਜਿਹਾ ਤੀਰ ਚਲਾਇਆ ਅਤੇ ਜਾ ਕੇ ਉਹ ਤੀਰ ਹੰਸ ਨੂੰ ਲੱਗਿਆ। ਹੰਸ ਤੜਫਦਾ ਹੋਇਆ ਨੀਚੇ ਜ਼ਮੀਨ 'ਤੇ ਗਿਰ ਗਿਆ ਅਤੇ ਹੰਸ ਨੇ ਦੇਖਿਆ ਕਿ ਰਾਜੇ ਨੇ ਉਸਨੂੰ ਤਿੱਖੇ ਤੀਰ ਨਾਲ ਜ਼ਖਮੀ ਕਰ ਦਿੱਤਾ ਹੈ, ਉਸ ਦੀ ਜਾਨ ਜਾਣ ਵਾਲੀ ਹੈ।
ਹੰਸ ਨੂੰ ਕਾਰਨ ਸਮਝ ਵਿੱਚ ਆ ਗਿਆ ਕਿ ਇਸ ਦੇ ਕੱਪੜੇ ਗੰਦੇ ਹੋ ਗਏ ਨੇ, ਇਸ ਲਈ ਇਸ ਨੇ ਮੈਨੂੰ ਤੀਰ ਮਾਰਿਆ ਹੈ। ਹੰਸ ਨੇ ਜੋ ਕਿਹਾ ਉਹ ਜੀਵਨ ਦਾ ਸਾਰ ਸਮਝਾਉਂਦਾ ਹੈ। ਹੰਸ ਨੇ ਕਿਹਾ, ਰਾਜਨ, ਮੈਂ ਦੁਸ਼ਟ ਦੇ ਸਥਾਨ 'ਤੇ ਆ ਕੇ ਬੈਠ ਗਿਆ, ਵਰਨਾ ਦੱਸੋ ਮੇਰਾ ਕੀ ਕਸੂਰ ਹੈ? ਮੈਂ ਕੀ ਕੀਤਾ ਹੈ? ਮੈਂ ਤਾਂ ਨਿਰਮਲ ਜਲ ਵਿੱਚ ਰਹਿਣ ਵਾਲਾ ਨਿਰਮਲ ਭਾਵ ਦਾ ਹੰਸ ਹਾਂ, ਪਰ ਮੈਂ ਇੱਕ ਦੁਸ਼ਟ ਦੀ ਜਗ੍ਹਾ 'ਤੇ ਆ ਕੇ ਬੈਠ ਗਿਆ ਅਤੇ ਮੇਰਾ ਇਹ ਹਾਲ ਹੋ ਗਿਆ। ਤੁਸੀਂ ਸੋਚੋ ਰਾਜਨ ਕਿ ਜੋ ਦੁਸ਼ਟ ਦੇ ਨਾਲ ਰਹਿੰਦੇ ਹੋਣਗੇ ਹਮੇਸ਼ਾ, ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ। ਹੰਸ ਦੀ ਜਾਨ ਜਾ ਰਹੀ ਸੀ। ਰਾਜਾ ਮੁਆਫ਼ੀ ਮੰਗ ਰਿਹਾ ਸੀ, ਹੋਰ ਕੀ ਕਰ ਸਕਦਾ ਸੀ? ਹੰਸ ਨੇ ਜਾਨ ਤਿਆਗ ਦਿੱਤੀ ਅਤੇ ਜਾਂਦਾ ਜਾਂਦਾ ਰਾਜੇ ਨੂੰ ਵੱਡੀ ਗੱਲ ਸਿਖਾ ਗਿਆ ਕਿ ਦੁਸ਼ਟਾਂ ਦੀ ਸੰਗਤ ਤੋਂ ਬਚੋ। ਬਹੁਤ ਛੋਟੀ ਜਿਹੀ ਕਹਾਣੀ ਹੈ, ਪਰ ਦੋ ਗੱਲਾਂ ਸਿਖਾਉਂਦੀ ਹੈ। ਪਹਿਲੀ ਤਾਂ ਇਹ ਕਿ ਤੁਹਾਡੀ ਜੋ ਸੰਗਤ ਹੈ, ਜਿਸ ਨਾਲ ਤੁਸੀਂ ਉੱਠਦੇ ਬੈਠਦੇ ਹੋ, ਉਹ ਠੀਕ ਲੋਕਾਂ ਦੀ ਹੋਵੇ, ਜੋ ਤੁਹਾਨੂੰ ਅੱਗੇ ਵਧਣ ਦੇ ਲਈ ਉਤਸ਼ਾਹਿਤ ਕਰਦੇ ਹੋਣ, ਜੋ ਕਹਿੰਦੇ ਹੋਣ ਤੁਸੀਂ ਚੰਗਾ ਕੰਮ ਕਰ ਸਕਦੇ ਹੋ, ਤੁਸੀਂ ਵੱਡੇ ਸੁਪਨੇ ਦੇਖੋ ਅਤੇ ਉਹਨਾਂ ਲਈ ਮਿਹਨਤ ਕਰੋ। ਅਤੇ ਦੂਜੀ ਗੱਲ ਸਿਖਾਉਂਦੀ ਹੈ ਕਿ ਕਦੇ ਵੀ ਕ੍ਰੋਧ ਵਿੱਚ ਆ ਕੇ ਕੋਈ ਵੀ ਐਕਸ਼ਨ ਨਾ ਕਰੋ। ਕੁਝ ਲੋਕ ਤਾਂ ਗੁੱਸੇ ਵਿੱਚ ਆ ਕੇ ਕੁਝ ਵੀ ਕਰ ਬੈਠਦੇ ਹਨ, ਬਾਅਦ ਵਿੱਚ ਪਤਾ ਚੱਲਦਾ ਹੈ ਕਿ ਅਸੀਂ ਤਾਂ ਗਲਤ ਕਰ ਦਿੱਤਾ ਹੈ। ਤਾਂ ਕਦੇ ਵੀ ਜਦੋਂ ਤੁਸੀਂ ਗੁੱਸੇ ਵਿੱਚ ਹੋ ਤਾਂ ਫੈਸਲਾ ਨਾ ਲਵੋ, ਹਮੇਸ਼ਾ ਗੁੱਸੇ ਵਿੱਚ ਫੈਸਲਾ ਲੈਣ ਤੋਂ ਬਚੋ। ਧੰਨਵਾਦ।